ਤੁਸੀਂ ਦੇਖ ਰਹੇ ਹੋ Roban TV ਤੇ ਮੈਂ ਹਾਂ ਅਵਤਾਰ ਸਿੰਘ ਭੁੱਲਰ। ਅੱਜ ਅਸੀਂ ਪਹੁੰਚੇ ਹਾਂ ਖੇਮਕਰਨ ਹਲਕੇ ਦੇ ਪਿੰਡ ਰਤੋਕੇ ਤੇ ਉੱਥੋਂ ਦੇ ਸਰਪੰਚ ਸਾਹਿਬ ਨਾਲ ਮੁਲਾਕਾਤ ਕਰਦੇ ਹਾਂ ਤੇ ਸਰਦਾਰ ਸਰਵਨ ਸਿੰਘ ਜੀ ਜਨਾਬ, ਸਰਪੰਚ ਪਿੰਡ ਰਤੋਕੇ ਗੁਰਦੁਆਰਾ। ਸਵਾਗਤ ਕਰਦੇ ਹਾਂ ਸਰਪੰਚ ਸਾਹਿਬ।
ਤੁਹਾਡਾ ਵੀ ਸਵਾਗਤ ਭੁੱਲਰ ਸਾਹਿਬ, ਜਿਹੜੇ ਸਾਡੇ ਤੁਸੀਂ ਗ੍ਰਹਿ ਵਿੱਚ ਆਏ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੀ ਪੂਰੀ ਪ੍ਰੋਪਰ ਟੀਮ ਦਾ।
ਸਰਪੰਚ ਸਾਹਿਬ, ਪਹਿਲਾ ਹੀ ਇਹ ਸਵਾਲ ਆ ਵੀ ਵਿਰੋਧੀਆਂ ਵਿਰੋਧੀ ਬੜੇ ਤੰਜ ਕੱਸਦੇ ਆ ਕਿ ਸਰਕਾਰ ਨੂੰ ਚਾਰ ਸਾਲ ਪੂਰੇ ਹੋ ਗਏ ਆ ਤੇ ਅਜੇ ਤੱਕ ਕੋਈ ਗਰੰਟੀਆਂ ਆਪਦੀਆਂ ਪੂਰੀਆਂ ਕੀਤੀਆਂ ਨਹੀਂ ਸਰਕਾਰ ਨੇ, ਤੇ ਤੁਹਾਡਾ ਇਹਦੇ ਤੇ ਕੀ ਕਹਿਣਾ?
ਅਵਤਾਰ ਜੀ, ਪਹਿਲੀ ਤੇ ਗੱਲ ਇਹ ਆ ਵੀ ਜਿਹੜੀ ਸਰਕਾਰ ਆ ਪਿਛਲੇ ਸੱਤਰ ਸਾਲਾਂ ਤੋਂ ਜਿਹੜਾ ਚੱਲਦਾ ਆ ਰਿਹਾ ਹੈ ਜੀ ਇਹ ਕੰਮ, ਜੋ ਜਿੰਨੇ ਕੰਮ ਇਹ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਕੀਤੇ ਆ ਤੇ ਸਾਡੇ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਨੇ ਜਿਹੜੇ ਕਰਾਏ ਨੇ ਜੀ, ਇਹਨਾਂ ਕੰਮਾਂ ਦਾ ਜਿਹੜਾ ਸ਼ਲਾਘਾਯੋਗ ਕਦਮ ਆ ਵੀ ਤੁਸੀਂ ਸ਼ਾਇਦ ਆਪ ਪੱਤਰਕਾਰ ਜੀ ਤੁਹਾਨੂੰ ਸਭ ਤੋਂ ਜ਼ਿਆਦਾ ਪਤਾ ਵੀ ਆਹ ਕੱਲ ਪਰਸੋਂ ਦੀ ਇੱਕ ਜਿਹੜੀ ਚੱਲ ਰਹੀ ਆ ਵੀ ਜਿਹੜੀ ਅੱਗੇ ਬਿਜਲੀ ਵਾਲਾ ਜੋ ਵੀ ਕੰਮ ਕਰਾਉਣਾ ਹੁੰਦਾ ਸੀ ਨਾ, ਉਹਦੀ ਐਨਓਸੀ ਲੈਣੀ ਪੈਂਦੀ ਸੀ।
ਹੂੰ
ਉਹਦੇ ਵਿੱਚ ਜਿਵੇਂ ਕੋਈ ਬੰਦੇ ਜਾਰੇ ਜਿਵੇਂ ਮੰਨ ਲਓ ਵੀ ਇੱਥੇ ਮੀਟਰ ਨਹੀਂ ਲੱਗੂ ਜੀ ਐਨਓਸੀ, ਦੂਜਾ ਤੀਜਾ, ਉਹ ਵੀ ਤੁਸੀਂ ਸ਼ਾਇਦ ਸੁਣਿਆ ਹੋਣਾ ਹੈ ਵੀ ਆਪਣੇ ਬਿਜਲੀ ਮੰਤਰੀ ਸਾਹਿਬ ਨੇ ਪਰਸੋਂ ਚੌਥ ਇਹ ਵੀ ਉਹਨੇ ਕਰਤਾ ਵੀ ਕੋਈ ਵੀ ਐਨਓਸੀ ਦੀ ਲੋੜ ਨਹੀਂ, ਗਰੀਬ ਦੇ ਘਰ ਬਲਬ ਜਗੇ, ਬੱਤੀ ਚੱਲੇ, ਹਰ ਇੱਕ ਜਿਹੜਾ ਕੋਈ ਮੀਟਰ ਲਵਾ ਸਕਦਾ ਜੀ।
ਹੂੰ।
ਪਹਿਲਾਂ ਇਹੋ ਜਿਹਾ ਕਿਸੇ ਨੇ ਕੋਈ ਇਹ ਉਪਰਾਲਾ ਨਹੀਂ ਕੀਤਾ। ਤੇ ਸਭ ਤੋਂ ਵੱਡੀ ਗੱਲ ਤੇ ਇਹ ਹੀ ਹੈ ਵੀ ਹਰ ਕੋਈ ਗਰੀਬ ਗੁਰਬਾ ਜਿਹਦਾ ਕੋਈ ਮੀਟਰ ਬ- ਬਿੱਲ ਵੀ ਕੋਈ ਜੁੜਿਆ ਤੇ ਉਹ ਵੀ ਆਪਦੇ ਬੱਚਿਆਂ ਨੂੰ ਮੰਨ ਲਓ ਉਹਦੀ ਸ਼ੰਕਾ ਜਿਹੜੀ ਖਤਮ ਹੋ ਗਈ ਹੈ ਜੀ। ਅੱਗੇ ਐਵੇਂ ਹੁੰਦਾ ਜਿਵੇਂ ਪਿਓ ਨੇ ਤੇ ਮਾਂ ਨੇ ਮ- ਮੀਟਰ ਲਵਾ ਲਿਆ, ਬੱਚੇ ਅੱਡ ਹੋ ਗਏ ਜਾਂ ਵੱਡੇ ਭਰਾ ਨੇ ਲਵਾ ਲਿਆ ਦੂਜੇ, ਓਨੇ ਚਿਰ ਉਹ ਮੀਟਰ ਨਹੀਂ ਲੱਗਦਾ ਜੀ ਜਨਾਬ ਜਿੰਨੇ ਚਿਰ ਉਹ ਪ੍ਰੋਪਰ ਪੈਸੇ ਤਾਰਦੇ ਨਹੀਂ।
ਹੂੰ।
ਹੁਣ ਕੀ ਉਹਨਾਂ ਨੇ ਕੱਲ ਪਰਸੋਂ ਦਾ ਇਹ ਸ਼ਲਾਘਾਯੋਗ ਕਦਮ ਇਹ ਕੀਤਾ ਵੀ ਕੋਈ ਵੀ ਮੀਟਰ ਆਪਦਾ ਜਿਹੜਾ ਲਵਾ ਸਕਦਾ ਹੈ, ਕੋਈ ਇਹੋ ਜਿਹਾ ਇਸ਼ੂ ਨਹੀਂਗਾ ਵੀ ਕੋਈ ਗੱਲ ਨਹੀਂ, ਜੇ ਭਰਾ ਦੇ ਜਾਂ ਪਿਓ ਦੇ ਜਾਂ ਚਾਚੇ ਤਾਏ ਦੇ ਕੋਈ ਪੈਸੇ ਰਹਿੰਦੇ ਨੇ ਤੇ ਤੁਸੀਂ ਆਪਦਾ ਮੀਟਰ ਲਵਾ ਸਕਦੇ ਜੀ। ਸਭ ਤੋਂ ਵੱਡੀ ਤੇ ਉਪਲਬਧੀ ਇਹ। ਦੂਜੀ ਗੱਲ ਇਹ ਆ ਵੀ ਵਿਰੋਧੀਆਂ ਦਾ ਕੰਮ ਤਾਂ ਚਲੋ ਹੁੰਦਾ ਹੀ ਆ ਵੀ ਇੰਨਾ ਮਾੜਾ ਚੰਗਾ ਬੋਲਣਾ, ਤੇ ਇੱਥੇ ਸਵਾਲ ਇੱਕ ਇਹ ਵੀ ਉੱਠਦਾ ਜਨਾਬ ਵੀ ਜਿਵੇਂ ਬੱਤੀ ਫ੍ਰੀ ਆ ਸਾਡੇ ਪਿੰਡ ਦੇ ਵਿੱਚ ਹੀ ਚੱਲ ਜਾਓ ਜੀ, ਲਗਭਗ ਬੱਤੀ ਸਾਰਿਆਂ ਨੂੰ ਫ੍ਰੀ ਮਿਲ ਰਹੀ ਆ।
ਹੂੰ।
ਜਿਹੜੀ ਮੰਨ ਲਓ ਗੱਲ ਚਾਰ ਸੌ ਯੂਨਿਟ ਦੋ ਸੌ ਯੂਨਿਟ ਮਹੀਨੇ ਦੀ ਮਿਲਦੀ ਹੈ ਨਾ ਜੀ, ਉਹ ਫ੍ਰੀ ਬੱਤੀ ਮਿਲ ਰਹੀ ਆ, ਕਿਸੇ ਨੂੰ ਕੋਈ ਇਹੋ ਜਿਹੀ ਤੰਗੀ ਨਹੀਂ ਗੀ। ਅਗਲੀ ਗੱਲ ਇਹ ਹੈ ਵੀ ਪ੍ਰੋਪਰ ਬੱਸ ਸੇਵਾ ਸਾਡੇ ਪੇਂਡੂ ਬੱਸ ਚੱਲ ਰਹੀ ਹੈ। ਹੋਰ ਭਗਵੰਤ ਮਾਨ ਸਾਹਿਬ ਨੇ ਅੱਜ ਕੱਲ੍ਹ ਦਾ ਐਲਾਨ ਕਰਤਾ ਜੀ ਵੀ ਜਿਹੜੀਆਂ ਅ, ਆਪਣੇ ਪਿੰਡਾਂ ਦੇ ਵਿੱਚ ਆਮ ਮਿੰਨੀਆਂ ਜਿਹੜੀਆਂ ਪਹਿਲਾਂ ਆਪਾਂ ਨਿੱਕੇ ਹੁੰਦੇ ਵਹਿੰਦੇ ਹੁੰਦੇ ਸੀ ਕਦੇ ਸਤਯੁਗ ਦੇ ਜ਼ਮਾਨੇ ਦੇ ਵਿੱਚ, ਉਹ ਮਿੰਨੀਆਂ ਦੁਬਾਰਾ ਫੇਰ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ।
ਤੇ ਜਿਹੜਾ ਹਜ਼ਾਰ ਰੁਪਈਆ ਕਹਿੰਦੇ ਸੀ ਜੀ ਸਰਕਾਰ, ਤੇ ਚਾਰ ਸਾਲ ਪੂਰੇ ਹੋ ਗਏ, ਅਜੇ ਤੱਕ ਉਹ ਕੋਈ ਗਰੰਟੀ ਪੂਰੀ ਹੁੰਦੀ ਦੀਂਦੀ ਨਹੀਂ।
ਅਸਲ ਦੇ ਵਿੱਚ ਨਾ ਭੁੱਲਰ ਸਾਹਿਬ ਗੱਲ ਇਹ ਆ ਵੀ ਉਹ ਚ ਵੀ ਕੋਈ ਦੋ ਰਾਵਾਂ ਨਹੀਂ। ਅੱਜ ਦੀ ਮੈਂ ਹੁਣੇ ਖਬਰ ਸੁਣ ਰਿਹਾ ਹਾਂ, ਚੱਲ ਰਹੀ ਹੈ ਲਾਈਵ ਚੱਲ ਰਹੀ ਖਬਰ ਵੀ ਜਲਦੀ ਉਹ ਜਿਹੜਾ ਹੈਗਾ ਹਜ਼ਾਰ ਰੁਪਈਏ ਵਾਲਾ, ਕਿਉਂਕਿ ਇਹ ਤਾਣਾ ਬਾਣਾ ਬਹੁਤ ਪੁਰਾਣੇ ਸਮੇਂ ਤੋਂ ਵਿਗੜਿਆ ਸੀ ਜਨਾਬ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਮੈਂ ਕਿਸੇ ਪਾਰਟੀ ਦਾ ਕੋਈ ਨਾਂ ਲੈ ਕੇ ਨਹੀਂ ਗੱਲ ਕਹਿ ਰਿਹਾ। ਹਰ ਇੱਕ ਨੇ ਲੁੱਟਿਆ ਹੀ ਹੈ ਜੀ। ਜਿੰਨੇ ਵੀ ਅੱਜ ਮੰਨ ਲਓ ਗੱਲ ਸੀਐਮ ਦੂਜਾ ਤੀਜਾ ਰਹੇ, ਹਰ ਇੱਕ ਦੇ ਉੱਤੇ ਕਰਪਸ਼ਨ ਦਾ ਦੂਜਾ ਤੀਜਾ ਉਹਦੇ ਮੰਤਰੀਆਂ ਦੇ ਚੱਲ ਰਿਹਾ ਜੀ। ਪਰ ਇਹ ਇੱਕ ਇਹੋ ਜਿਹਾ ਵਾਅਦਾ ਆਪਾਂ ਨੂੰ ਸੀਐਮ ਸਾਹਿਬ ਮਿਲਿਆ ਜਿਹੜਾ ਇੱਕ ਠੋਕ ਕੇ ਆਉਂਦਾ ਵੀ ਜਿੱਦਣ ਕੋਈ ਮੇਰੀ ਗਲਤੀ ਹੋਈ, ਮੈਨੂੰ ਵੀ ਸਲਾਖਾਂ ਦੇ ਪਿੱਛੇ ਸੁੱਟਿਆ ਜੀ। ਇਹੋ ਜਿਹਾ ਅਜੇ ਤੱਕ ਮੈਂ ਕੋਈ ਸੀਐਮ ਨਾ ਵੇਖਿਆ ਮੈਂ ਆਪਦੀ ਜ਼ਿੰਦਗੀ ਦੇ ਵਿੱਚ। ਮੇਰੀ ਬਤਾਲੀ ਤਰਤਾਲੀ ਸਾਲ ਉਮਰ ਹੋ ਗਈ, ਉਸ ਤੋਂ ਪਹਿਲਾਂ ਵੀ ਜਿਹੜੀ ਕੋਈ ਗੱਲ ਹੈ ਤੇ ਮੈਨੂੰ ਜ਼ਿਆਦਾ ਨਾ ਕੋਈ ਗਾਂਹ ਇਹੋ ਜਿਹਾ ਸੀਐਮ ਆ ਹੀ ਸਕਦਾ ਜੀ, ਜਿਹੜਾ ਇੱਕ ਵਾਹਦ ਸੀਐਮ ਆ ਜਿਹੜਾ ਪ੍ਰੋਪਰ। ਉਹ ਤੁਸੀਂ ਇੱਕ ਗੱਲ ਮੈਂ ਹੋਰ ਅਹ, ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸਰ ਵੀ ਵੇਖੋ ਜੀ, ਮੋਦੀ ਦੇ ਖਿਲਾਫ, ਸੈਂਟਰ ਸਰਕਾਰ ਦੇ ਖਿਲਾਫ ਪਾਰਲੀਮੈਂਟ ਦੇ ਵਿੱਚ ਖੜੋ ਕੇ ਬੋਲਣਾ ਕੋਈ ਨਿੱਕੀ ਗੱਲ ਨਹੀਂ ਜੀ। ਅਜੇ ਤੱਕ ਆਪਾਂ ਆਪ ਆਪਾਂ ਅੱਜ ਤੇ ਕੋਈ ਵੇਖਣ ਨਹੀਂ ਡਿਆ ਜੀ ਪਾਰਲੀਮੈਂਟ ਦੂਜਾ ਤੀਜਾ ਲਾਈਵ ਵੇਖਣ ਨਹੀਂ ਡਿਆ, ਬੜੇ ਚਿਰ ਦਾ ਪੁਰਾਣਾ ਵੇਖਦੇ ਹੋਣੇ। ਪਾਰਲੀਮੈਂਟ ਦੇ ਵਿੱਚ ਇੱਕ ਠੋਕ ਕੇ ਉਹ ਗੱਲ ਕਹਿੰਦਾ ਵੀ ਇੱਥੇ ਤੁਸੀਂ ਗਲਤ ਜੀ ਆ ਜਾਂ ਜਿਵੇਂ ਹੁਣ ਇੱਕ ਗੱਲ ਹੋਰ ਆ, ਗੱਲ ਮੈਨੂੰ ਚੇਤੇ ਆ ਗਈ, ਜਿਵੇਂ ਹੁਣ ਉਹ ਮੁੱਦਾ ਉਠਾਇਆ ਜੀ ਆਪਣੇ ਭਗਵੰਤ ਸਿੰਘ ਮਾਨ ਹੋਣਾ ਨੇ, ਜਿਹੜੀਆਂ ਤਾਰਾਂ ਨੇ ਉਹਨਾਂ ਨੂੰ ਪੁੱਟ ਕੇ ਡੇਢ ਸੌ ਦੀ ਤਿੰਨ ਸੌ ਡੇਢ ਸੌ ਦੇ ਲਾਗੇ ਬੰਨੇ ਕੀਤਾ ਜਾਵੇ। ਜਿਹੜੀ ਕਿਸਾ- ਕਿ ਵੇਖੋ ਜੀ ਕਿੰਨੇ ਸੌ ਏਕੜ ਜ਼ਮੀਨ ਆ ਜਿਹੜੀ ਕਿਸਾਨਾਂ ਨੂੰ ਕਿੱਡਾ ਲਾ ਇਹ ਇਹ ਪਹਿਲੇ ਸੱਤਰ ਸਾਲ 'ਚ ਨਹੀਂ ਹੋ ਸਕਦਾ ਜੀ। ਜਦੋਂ ਇਹ ਤਾਰਾਂ ਲੱਗੀਆਂ ਉਦੋਂ ਵੀ ਇਹ ਹੋ ਸਕਦਾ ਸੀ ਜੀ, ਉਦੋਂ ਵੀ ਕੋਈ ਸੀਐਮ ਸਾਹਿਬ ਕਹਿੰਦਾ ਤੇ ਹੋ ਸਕਦਾ ਸੀ ਜੀ।
ਬਿਲਕੁਲ।
ਤੇ ਇਹ ਸਾਰੀ ਇਹਦੀ ਭਗਵੰਤ ਮਾਨ ਸਾਹਿਬ ਦੀ ਦੇਣ ਆ। ਫਿਰ ਅਗਲੀ ਗੱਲ ਹੈ ਜੀ ਭੁੱਲਰ ਸਾਹਿਬ, ਸਾਡੇ ਪਾਣੀਆਂ ਦੀ ਗੱਲ ਹੈ ਉਹ ਜੀ। ਆ ਅਸੀਂ ਕਹਿ ਰਹੇ ਇੱਕ ਠੋਕ ਸਾਡੇ ਯਾਰ ਕਿ ਅੱਸੀ ਨੱਬੇ ਮੋਟਰਾਂ ਮੇਰੇ ਹੀ ਆ ਜਿੰਨੇ ਅ, ਮੇਰਾ ਪੈਂਦਾ ਏਰੀਆ ਜੀ ਜਿੱਥੋਂ ਦਾ ਮੈਂ ਸਰਪੰਚ, ਨਹੀਂ ਚੱਲੀਆਂ ਜੀ। ਸਾਡੇ ਪਾਣੀ ਸਾਰਾ ਯਾਰ ਕਿ ਜਿੰਨਾ ਪ੍ਰੋਪਰ ਝੋਨੇ ਨੂੰ ਪਿਆ ਜੀ। ਉਹਨਾਂ ਦੇ ਝੋਨੇ ਦੇ ਝਾੜ ਬਾਰੇ ਮੈਂ ਪੁੱਛਿਆ, ਝਾੜ ਵੀ ਬੜਾ ਵਧੀਆ ਆਇਆ ਜੀ ਤੇ ਉਹਨਾਂ ਨੂੰ ਸਾਰਾ ਪ੍ਰੋਪਰ ਮੋਟਰਾਂ ਚਲਾਉਣ ਦੀ ਲੋੜ ਹੀ ਨਹੀਂ ਪਈ ਜੀ। ਸਾਡੇ ਨਹਿਰ ਦਾ ਪਾਣੀ ਇੰਨਾ ਜ਼ਿਆਦਾ ਆ ਗਿਆ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ।
ਇੱਕ ਸਰਪੰਚ ਸਾਹਿਬ ਵੇਖਣ ਵਾਲੀ ਗੱਲ ਆ ਵੀ ਪੰਜਾਬ ਦੇ ਲੀਡਰਾਂ ਦੀ, ਕਿਸੇ ਮੈਂ ਖਾਸ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਦਾ ਹੀ ਇਹੋ ਹਾਲ ਆ। ਅੱਜ ਕੱਲ ਮਤਲਬ ਮੁੱਦਿਆਂ ਦੀ ਰਾਜਨੀਤੀ ਤਾਂ ਕੋਈ ਕਰਦਾ ਨਹੀਂ। ਕੋਈ ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ, ਬੇਰੁਜ਼ਗਾਰੀ ਦੀ ਗੱਲ, ਸਭ ਤੋਂ ਵੱਡਾ ਮੁੱਦਾ ਜਿਹੜਾ ਖਤਰਨਾਕ ਮੁੱਦਾ ਪ੍ਰਵਾਸ ਦੀ ਗੱਲ। ਸਾਡੇ ਜਿਹੜੇ ਨੌਜਵਾਨ ਆ ਉਹ ਬਾਹਰ ਤੁਰੇ ਜਾਂਦੇ ਆ ਤੇ ਯੂਪੀ ਬਿਹਾਰ ਦੇ ਵਿੱਚੋਂ ਜਿੰਨੇ ਆਮ ਬੰਦੇ ਵੀ ਜਾਂ ਕ੍ਰਿਮੀਨਲ ਮਾਈਂਡਡ ਵੀ ਜਿੰਨੇ ਬੰਦੇ ਆ, ਉਹ ਸਾਰੇ ਪੰਜਾਬ 'ਚ ਤੁਰੇ ਆਉਂਦੇ ਆ। ਇਹ ਸਭ ਤੋਂ ਵੱਡਾ ਖਤਰਾ ਹੈ ਪੰਜਾਬੀਆਂ ਵਾਸਤੇ। ਇਹਨਾਂ ਮੁੱਦਿਆਂ ਦੀ ਗੱਲ ਤਾਂ ਕੋਈ ਕਰਦਾ ਨਹੀਂ, ਸਾਰੇ ਲੀਡਰ ਇੱਕ ਦੂਜੇ ਦੇ ਕਰੈਕਟਰ ਤੇ ਉਂਗਲਾਂ ਚੁੱਕੀ ਜਾਂਦੇ ਆ ਤੇ ਇਸ ਖਿੱਚੋਤਾਣੀ ਦੇ ਵਿੱਚ ਪੰਜਾਬ ਪਿੱਛੇ ਰਹਿੰਦਾ ਜਾਂਦਾ ਜੀ। ਤੁਹਾਡਾ ਕੀ ਕਹਿਣਾ ਜੀ?
ਇਹ ਜੀ ਭੁੱਲਰ ਸਾਹਿਬ ਬੜੀ ਵੱਡੀ ਮੰਦਭਾਗੀ ਗੱਲ ਆ, ਬਹੁਤ ਹੀ ਵਧੀਆ ਸਵਾਲ ਹੈ ਜੀ। ਇਹ ਚਾਹੀਦਾ ਜੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕਿੰਨੇ ਕੀ ਕੀਤਾ ਕਿੰਨੇ। ਹੁਣ ਤੇ ਇੱਕੋ ਗੱਲ ਆ ਜੀ, ਲਾਲਚ, ਐਵੇਂ ਮੰਨ ਲਓ ਬਣਾਉਟੀ ਗੱਲਾਂ ਬਣਾ ਬਣਾ ਕੇ ਜੀ, ਜੇ ਕਰਾਂਗੇ ਉਹ ਕਰਾਂਗੇ ਜੀ। ਇਹ ਗੱਲਾਂ ਨਹੀਂ ਚਾਹੀਦੀਆਂ ਜੀ। ਜਿਵੇਂ ਮੰਨ ਲਓ ਗੱਲ ਕੋਈ ਚੰਗਾ ਬੰਦਾ ਹੈ, ਉਹਦੀ ਚੰਗੀ ਸਲਾਹ, ਚੰਗੇ ਕੰਮ, ਜੇ ਕੋਈ ਵਿਰੋਧੀ ਧਿਰ ਵੀ ਚੰਗੀ ਗੱਲ ਕਰਦਾ ਹੈ, ਉਹਨੂੰ ਮੁੱਦਿਆਂ ਦੀ ਗੱਲ ਕਰਨੀ। ਮੁੱਦਾ ਤਾਂ ਭਗਵੰਤ ਮਾਨ ਨੇ ਕਿਸੇ ਕੋਲ ਛੱਡਿਆ ਨਹੀਂ ਜੀ। ਹੁਣ ਜਿਵੇਂ ਮੈਂ ਤੁਹਾਨੂੰ ਕਿਹਾ ਸੱਤਰ ਸਾਲ ਤੋਂ ਡਗਮਗ ਹੋਈ ਪਈ ਦੁਨੀਆ ਨੂੰ, ਉਹ ਅੱਜ ਉਹ ਸੰਭਾਲ ਰਿਹਾ। ਇਹਦੇ ਲਈ ਕੋਈ ਸਮਾਂ ਤੇ ਲੱਗ ਸਕਦਾ ਜੀ। ਇਹ ਮੰਨ ਲਓ ਗੱਲ ਆਪਣੇ ਘਰ ਦੀ ਕੋਈ ਬਿਲਡਿੰਗ ਡਿੱਗੀ ਢੱਠੀ ਹੋਵੇ ਤੇ ਉਹਨੂੰ ਬਣਾਉਣ ਤੇ ਟਾਈਮ ਲੱਗਦਾ ਜੀ। ਇਹ ਪ੍ਰੋਪਰ ਸੱਤਰ ਸਾਲ ਦਾ ਜਿਹੜਾ ਤਾਣਾ ਬਾਣਾ ਵਿਗੜਿਆ ਹੈ, ਇਹਨੂੰ ਬਣਾਉਣ ਲਈ ਥੋੜਾ ਜਿਹਾ ਸਮਾਂ ਲੱਗੇਗਾ। ਅੱਗੇ ਨਾਲੋਂ ਜ਼ਿਆਦਾ ਬਹੁਤ ਜ਼ਿਆਦਾ ਸੁਧਾਰ ਹੋ ਚੁੱਕਾ ਹੈ, ਅੱਗੇ ਨਾਲੋਂ ਬਹੁਤ ਵਧੀਆ ਗੱਲ ਜਿਹੜੀਆਂ ਚੱਲ ਰਹੀਆਂ ਨੇ।
ਇੱਕ ਜੀ ਆਪਣੇ ਹਲਕੇ ਨਾਲ ਸੰਬੰਧਿਤ ਗੱਲ ਆ, ਖੇਮਕਰਨ ਹਲਕੇ ਨਾਲ। ਜਿੱਦਾਂ ਤੁਸੀਂ ਵੇਖਿਆ ਕਿ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਦੀ ਜਥੇਦਾਰ ਹਰਪ੍ਰੀਤ ਸਿੰਘ ਗਿਆਨੀ ਨਾਲ ਗੱਲਬਾਤ ਹੋਈ, ਉਹਨਾਂ ਨੇ ਅਕਾਲ ਤਖਤ ਤੋਂ ਉਹਨੂੰ ਦਸ ਸਾਲ ਲਈ ਬਾਹਰ ਕਰਤਾ, ਉਹਨਾਂ ਨੇ ਜਥੇਦਾਰ ਨੂੰ ਹੀ ਬਾਹਰ ਕਰਤਾ, ਨਵਾਂ ਜਥੇਦਾਰ ਲਾਇਆ, ਉਹਨਾਂ ਨੇ ਉਹਨਾਂ ਨੂੰ ਭਾਂਡਿਆਂ ਦੀ ਸੇਵਾ ਦਿੱਤੀ ਤੇ ਵਾਪਸ ਦੁਬਾਰਾ ਪਾਰਟੀ 'ਚ ਲੈ ਲਿਆ। ਇਹ ਕੀ ਇਹਨਾਂ ਨੇ ਸਿਸਟਮ ਬਣਾਇਆ ਜੀ? ਅਕਾਲ ਤਖਤ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਘਰ ਦੀ ਜੰਗੀਰ ਹੀ ਸਮਝਣ ਲੱਗ ਗਏ ਜੀ।
ਇਹ ਜੀ ਬੜੀ ਮੰਦਭਾਗੀ ਗੱਲ ਹੈ ਜੀ। ਅਕਾਲ ਤਖਤ ਦੇ ਜਿਹੜੇ ਜਥੇਦਾਰ ਸਾਹਿਬ ਨੇ, ਉਹਨਾਂ ਦੇ ਉੱਤੇ ਸਾਡੇ ਵਰਗਿਆਂ ਜਾਂ ਵਲਟੋਹਾ ਸਾਹਿਬ ਵਰਗਿਆਂ ਬੰਦਿਆਂ ਨੂੰ ਕਿੰਤੂ ਪਰੰਤੂ ਨਹੀਂ ਕਰ, ਉਹਨੂੰ ਆਪਣੀ ਜਿਹੜੀ ਸੰਸਥਾ ਉਹਨੂੰ ਵੱਖਰਾ ਛੱਡ ਦੇਣਾ ਚਾਹੀਦਾ ਜੀ। ਉਹ ਜਿਹੜੀ ਸਿੱਖ ਰਹਿਤ ਮਰਜ਼ਾਦਾ ਹੈ, ਉਹਦੇ ਵਿੱਚ ਕੋਈ ਵੀ ਪ੍ਰੋਪਰ ਬੰਦਾ ਪੱਕਾ ਨਹੀਂ ਗਾ। ਜਿਵੇਂ ਕਿ ਉਹ ਗੁਰੂ ਮਹਾਰਾਜ ਦੀ ਗੱਲ ਆ, ਉਹ ਗੁਰੂ ਮਹਾਰਾਜ ਦੇ ਉਹ ਕਰਨ ਜਾਂ ਨਾ ਕਰਨ ਜੀ। ਹੁਣ ਜਦੋਂ ਮੰਨ ਲਓ ਗੱਲ ਇਹਨਾਂ ਨੂੰ ਕੋਈ ਸਜ਼ਾ ਦਿੱਤੀ ਕੋਈ, ਆਪਾਂ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਸਾਰਿਆਂ ਦੇ ਸਤਿਕਾਰਯੋਗ ਨੇ, ਅੱਜ ਵੀ ਲੋਕ ਉਹਨਾਂ ਦਾ ਮਾਣ ਤਾਣ ਕਰਦੇ ਨੇ। ਮੈਨੂੰ ਐਂ ਜਾਪਦਾ ਹੈ ਕਿ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਜਥੇਦਾਰ ਹਰਪ੍ਰੀਤ ਸਿੰਘ ਹੀ, ਜੋ ਕਿ ਮੈਂ ਹਿਸਟਰੀ 'ਚ ਵੇਖਿਆ, ਜੋ ਮੈਂ ਪੜ੍ਹਿਆ ਵਾਚਿਆ ਜੀ, ਸਭ ਤੋਂ ਜ਼ਿਆਦਾ ਪੜ੍ਹਾਈ ਵਾਲੇ ਜਿਹੜੇ ਜਥੇਦਾਰ ਸਨ ਉਹ ਹਰਪ੍ਰੀਤ ਸਿੰਘ ਸੀ ਹਨ। ਉਹ ਏਡੇ ਪੜ੍ਹੇ ਲਿਖੇ ਬੰਦੇ ਸਨ, ਉਹ ਜਥੇਦਾਰ ਸਾਹਿਬ ਸਨ। ਉਹਨਾਂ ਦੀ ਜਿਹੜੀ ਗੱਲ ਸੀ ਉਹ ਸੋਲਾਂ ਨਹੀਂ। ਚਲੋ ਉਹਨੇ ਨੇ ਉਹਨਾਂ ਨੇ ਆਪਣੇ ਸ- ਸੁਖਬੀਰ ਸਿੰਘ ਬਾਦਲ ਨੂੰ ਵੀ ਸਜ਼ਾ ਲਾਈ, ਉੱਥੇ ਵਿਰਸਾ ਸਿੰਘ ਵਲਟੋਹਾ ਨੂੰ ਲਾਈ, ਇਹਨਾਂ ਨੇ ਉਹ ਪ੍ਰੋਪੋਗੰਡਾ ਕੀ ਉਹਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਅੱਜ ਵੀ ਹੋ ਰਿਹਾ ਜੀ। ਹੁਣੇ ਹੁਣੇ ਇੱਕ ਮੈਂ ਖਬਰ ਸੋਸ਼ਲ ਮੀਡੀਆ ਤੇ ਚੱਲਦੀ ਸੀ, ਵੇਖ ਰਿਹਾ ਇੱਕ ਮੁੰਡਾ ਦਾ ਜੀ, ਮੈਂ ਪ੍ਰੋਪਰ ਪਿੱਛੋਂ ਤੋਂ ਲੈ ਕੇ ਸਾਡਾ ਪੀੜ੍ਹੀ ਦਰ ਪੀੜ੍ਹੀ ਅਸੀਂ ਜਿਹੜਾ ਸਾਰਾ ਪਰਿਵਾਰ ਸੀ ਉਹ ਅਕਾਲੀ ਦਲ ਨੂੰ ਵੋਟਾਂ ਪਾਉਣੇ, ਪਰ ਆਹ ਜਿਹੜੀਆਂ ਇਹਨਾਂ ਦੀ ਹਰਕਤਾਂ ਵੇਖ ਕੇ ਅੱਜ ਮੈਂ ਝੰਡਾ ਲਾਹ ਰਿਹਾ ਹਾਂ, ਅੱਜ ਤੋਂ ਗਾਂਹ ਮੈਂ ਇਹਨਾਂ ਨੂੰ ਵੋਟ ਨਹੀਂ ਪਾਉਂਗਾ ਜੀ। ਉਹਦੇ ਵਿੱਚ ਇਹਨਾਂ ਦਾ ਬੜਾ, ਇਹਨਾਂ ਨੇ ਜਿਹੜਾ ਹੈਗਾ ਨਾ ਜੀ, ਉਹਦੇ ਵਿੱਚ ਦਖਲਅੰਦਾਜ਼ੀ ਕਰਕੇ ਸਿੱਖ ਕੌਮ ਦੀਆਂ ਜਿਹੜੀਆਂ ਹੈਗੀਆਂ ਭਾਵਨਾ ਉਹਨਾਂ ਨੂੰ ਵੀ ਠੇਸ ਪਹੁੰਚਾਈ ਹੈ ਜੀ।
ਤੁਹਾਨੂੰ ਕੀ ਲੱਗਦਾ ਸਰਪੰਚ ਸਾਹਿਬ ਵੀ ਅਕਾਲ ਤਖਤ ਸਾਹਿਬ ਵਰਗੀ ਮਹਾਨ ਸੰਸਥਾ ਤੋਂ ਮੁਖੀ ਲਾਹੁਣਾ ਜਾਂ ਲਾਉਣਾ ਕਿਸੇ ਪਾਰਟੀ ਦੇ ਅੰਡਰ ਹੈਗਾ ਹੈ?
ਨਹੀਂ, ਇਹ ਤਾਂ ਮੈਂ ਤੇ ਗੱਲ ਨਹੀਂ ਮੈਂ ਇਹਨਾਂ ਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ ਜੀ। ਹਰ ਇੱਕ ਬੱਚਾ ਬੱਚਿਆਂ ਦਾ ਹੈ, ਹਰ ਕੋਈ ਇਹ ਗੱਲਾਂ ਦਾ, ਮੈਂ ਹਰ ਇੱਕ ਦੇ ਦਿਲ ਨੂੰ ਦੁੱਖ ਆਉਂਦਾ ਜੀ। ਇਹ ਇੱਕ ਇਹੋ ਜਿਹੀ ਸੰਸਥਾ ਜੀ ਜਿਹੜੀ ਪੂਰੇ ਵਰਲਡ ਦੇ ਵਿੱਚ ਆ, ਜਿਹਨੂੰ ਹਰ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ ਜਿੰਨੀ ਵੀ ਸ- ਮੰਨ ਲਓ ਗੱਲ ਇਹਨੂੰ ਮੰਨਦੇ, ਚੌਂ ਵਰਨਾਂ ਦਾ ਇਹ ਸਾਂਝਾ ਉਪਦੇਸ਼ ਦੇਣ ਵਾਲਾ ਗੁਰੂ ਮਹਾਰਾਜਾ। ਇੱਥੇ ਕਿਸੇ ਨੂੰ ਇੰਟਰਫੇਅਰ, ਇੱਥੇ ਸਿਆਸਤ ਨਹੀਂ ਕਰਨੀ ਚਾਹੀਦੀ ਜੀ, ਮੈਂ ਤਾਂ ਇਹ ਗੱਲ ਕਹਿਣਾ ਜੀ।
ਲਾਸਟ ਸਵਾਲ ਹੈ ਜੀ, ਸਤਾਈ ਸਤਾਈ ਬਾਰੇ ਕੀ ਰਣਨੀਤੀ ਹੈ ਜੀ?
ਉਹ ਜੀ ਸਤਾਈ ਦਾ ਵੇਖੋ ਜੀ, ਗੱਲ ਇਹ ਆ ਵੀ ਰਣਨੀਤੀ ਤਾਂ ਚਲੋ ਭੈਣ ਭਰਾ ਸਾਰੇ ਨਾਲ ਨੇ, ਸਤਾਈ ਬੜੇ ਜ਼ੋਰ ਸ਼ੋਰ ਨਾਲ ਜਿੱਤਾਂਗੇ, ਅੱਗੇ ਨਾਲੋਂ ਵੱਧ ਸੀਟਾਂ ਆਉਣਗੀਆਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ ਕਰੈਕਟਰ ਆ, ਸੁੱਚਾ ਤੇ ਸਾਫ਼ ਕਰੈਕਟਰ ਆ। ਇਹ ਸਾਡੇ ਹਲਕਾ ਵਿਧਾਇਕ ਸਰਦਾਰ ਸਾਹਿਬ ਸਿੰਘ। ਇੱਕ ਮੈਂ ਸਵਾਲ ਹੋਰ ਕਰੂੰਗਾ ਜੀ ਤੁਹਾਡਾ ਤਾਂ ਲਾਸਟ ਆ, ਮੈਂ ਮੇਰੇ ਕੋਲ ਇੱਕ ਸਵਾਲ ਬਚਿਆ ਜੀ।
ਹੁਣ ਵੇਖੋ ਜੀ, ਮੈਂ ਦੋ ਸਰਕਾਰਾਂ ਦੀ ਪਿਛਲੀ, ਉਦੋਂ ਪਿਛਲੀ, ਉਹਦੇ ਵਿੱਚ ਮੈਂ ਵੀ ਪੀੜਤ ਹਾਂ ਜੀ। ਮੇਰੇ ਵੀ ਨਿੱਕੇ ਨਿੱਕੇ ਬੱਚਿਆਂ ਦਾ, ਚੌਦਾਂ ਚੌਦਾਂ ਸਾਲਾਂ ਦੇ ਬੱਚਿਆਂ ਦਾ ਪਰਚਾ ਆਇਆ ਜੀ।
ਹੂੰ।
ਮੈਂ ਬੜਾ ਜ਼ਿਆਦਾ ਉਹ ਗੱਲ ਦੇ ਵਿੱਚ ਪੀੜਤ ਹਾਂ ਜੀ, ਪਰ ਰੌਲਾ ਇਹ ਵੀ ਅੱਜ ਮੈਨੂੰ ਵਿਖਾਓ ਪਹਿਲੀਆਂ ਐਫ ਆਈ ਆਰਾਂ, ਅੱਜ ਵਾਲੀਆਂ ਐ ਚੌਂ ਸਾਲਾਂ ਦੇ ਕਾਰਜਕਾਲ ਵਾਲੀਆਂ ਐਫ ਆਈ ਆਰਾਂ ਐਫ ਆਈ ਆਰਾਂ ਭੇੜ ਲੋਕਾਂ ਦੇ ਘਰ ਵਸਣ ਨਹੀਂ ਡਏ ਯਾਰ।
ਹੂੰ।
ਹੁਣ ਤੇ ਨਹੀਂ ਕੋਈ ਇਹੋ ਜਿਹੀ ਗੱਲ ਹੋ ਗਈ ਅੱਗੇ ਨਹੀਂ ਤੇ ਮੈਂ ਕਿੰਨੀ ਕੁ ਦੋ ਮਿੰਟ ਵੱਧ ਲਾਉਂਗਾ ਜੀ।
ਕੋਈ ਗੱਲ ਨਹੀਂ।
ਹੁਣ ਸਾਡੇ ਇੱਥੇ ਨਾ ਇੱਕ ਵਿਰਸਾ ਹੋ ਵਲਟੋਹਾ ਸਾਹਿਬ ਦੀ ਸਰਕਾਰ ਸੀ ਤੇ ਉਦੋਂ ਇੱਕ ਮਕਾਲ ਹੋ ਗਈ ਜੀ ਇੱਥੇ ਸਾਡੇ।
ਹੂੰ।
ਉਹਦੇ ਵਿੱਚ ਨਾ ਸਾਡੇ ਬੰਦੇ ਇਹਨਾਂ ਨੇ ਘੱਟ ਤੋਂ ਘੱਟ ਵੀਹ ਪੱਚੀ ਬੰਦੇ ਜਿਹੜੇ ਨਜਾਇਜ਼ ਪਾ ਤੇ ਉਹਨਾਂ ਦਾ ਸਾਡੇ ਤੇ ਲਪਟਾਇਣ ਆ ਮੁੰਡਾ ਜੀ ਬਾਹਰ ਬਾਈਕਾਂ ਤੇ ਪ੍ਰੇਮ ਨਗਰ ਦਾ, ਉਹ ਦੋਵੇਂ ਭਰਾ ਪਰਚੇ ਦੇ ਵਿੱਚ ਪਾ ਦੇ ਜੀ। ਪੁਲਿਸ ਉਹਨਾਂ ਨੂੰ ਪੈਣ ਡਿਆ ਵੀ ਉਹ ਹਾਲੇ ਕਿ ਮੈਂ ਅੱਜ ਵੀ ਇੱਕ ਠੋਕ ਕੇ ਕਹਿੰਦਾ ਵੀ ਉਹ ਅੱਜ ਮੈਂ ਨੇਮ ਤੇ ਆ ਦੇਣਾ ਵੀ ਉਹ ਬੰਦੇ ਉਸ ਲੜਾਈ 'ਚ ਹੈਗੇ ਹੀ ਨਹੀਂ।
ਹੂੰ ਹੂੰ।
ਬਾਕੀ ਸਾਡਾ ਸਾਰਾ ਪਿੰਡ ਵੀ ਇਹ ਗੱਲ ਕਹਿੰਦਾ। ਉਹਨਾਂ ਨੂੰ ਕੀ ਕੀਤਾ, ਉਹਨਾਂ ਨੂੰ ਲੜਾਈ ਦੇ ਵਿੱਚ ਰੱਖਦਾ ਜੀ। ਉਹਨਾਂ ਦੀਆਂ ਸੱਤਰ ਸੱਤਰ ਹਜ਼ਾਰ ਦੀਆਂ ਘੱਟ ਤੋਂ ਘੱਟ ਪੰਤਾਲੀ ਚਾਲੀ ਗਾਵਾਂ ਮਰ ਗਈਆਂ ਜੀ। ਉਹ ਬੰਦਿਆਂ ਨੂੰ ਪੁਲਿਸ ਤੰਗ ਕਰੇ, ਉਹ ਘਰ ਛੱਡ ਕੇ ਭੱਜ ਗਏ। ਗਾਂ ਇੱਕ ਇਹੋ ਜਿਹਾ ਪਸ਼ੂ ਹੈ ਜਿਹੜਾ ਹੈਗਾ ਮੱਝ ਆ ਜਾਂ ਕੋਈ ਦੂਜਾ ਡੰਗਰ, ਉਹ ਅਜੇ ਚੱਲ ਜਾਂਦਾ ਗਰਮੀ ਠੰਡ, ਜਿਹੜੀ ਗਾਂ ਮੇਰੂ ਹੁੰਦਾ ਨਾ ਇਹ ਨਹੀਂ ਚੱਲਦਾ ਜੀ। ਗੋਕਾ, ਸੌਰੀ, ਗੋਕਾ ਜਿਹੜਾ ਹੁੰਦਾ ਇਹ ਇਹ ਜਿਹੜੀ ਠੰਡ ਆ, ਇਹ ਗ- ਗਰਮੀ ਜ਼ਿਆਦਾ ਨਹੀਂ, ਉਹਦੇ ਕਾਰਨ ਉਹਨਾਂ ਦਾ ਲੱਖਾਂ ਕਰੋੜਾਂ ਬੰਦਿਆਂ ਰੁਪਈਆਂ ਦਾ ਨੁਕਸਾਨ ਹੋਇਆ ਜੀ।
ਹੂੰ ਹੂੰ।
ਇਸ ਤਰ੍ਹਾਂ ਕਰਕੇ ਬੇਵਾਦ ਲੋਕਾਂ ਦੇ ਪਰਚੇ ਕਰਾਏ ਜੀ। ਦੂਜਾ ਸੁਖਪਾਲ ਸੋਹਣੇ ਮੇਰਾ ਕਰਵਾਤਾ ਜੀ ਨਜਾਇਜ਼, ਮੇਰਾ ਪਰਚਾ ਵੀ ਹੋਇਆ ਜੀ। ਮੇਰੇ ਬੱਚਿਆਂ ਦਾ ਹੋਇਆ, ਇੱਕ ਬਾਰਾਂ ਸਾਲਾਂ ਦਾ ਮੇਰਾ ਮੁੰਡਾ, ਇੱਕ ਤੇਰਾਂ ਸਾਲਾਂ ਦਾ ਮੇਰਾ ਮੁੰਡਾ ਸੀ, ਉਹ ਵੀ ਆ- ਇਸ ਵਕਤ ਅਸੀਂ ਵੀ ਬੜੇ ਇਸ ਗੱਲ ਤੋਂ ਪਰੇਸ਼ਾਨ ਆ ਜੀ। ਇਹ ਇਹ ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ ਜੀ। ਸਰਕਾਰ ਆਉਣੀ ਜਾਣੀ ਉਹ ਤਾਂ ਬਣੀ ਹੈ ਜੀ, ਪਰ ਨਿੱਜੀ ਜਦੋਂ ਚੁੱਲ੍ਹਿਆਂ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ ਉਦੋਂ ਫਿਰ ਦੁੱਖ ਆਉਂਦਾ ਵੀਰ ਜੀ। ਕਿਸੇ ਦਾ ਕਿਸੇ ਨਾਲ ਲੰਕ ਹੁੰਦਾ, ਕਿਸੇ ਦਾ ਕਿਸੇ ਸੱਜਣਤਾਈਆਂ, ਹਰ ਇੱਕ ਦੀਆਂ ਪਿੰਡ ਰਿਸ਼ਤੇਦਾਰੀਆਂ ਹੁੰਦੀਆਂ ਜੀ। ਫਿਰ ਉਹ ਜਿਹੜੀ ਸੱਚੀ ਧਾਂ ਫਿਰ ਉਹ ਰੱਬ ਦੇ ਕੋਲ ਜਾਂਦੀ, ਜਾਂ ਝੂਠੇ ਬੰਦੇ ਨੂੰ ਚਲੋ ਠੀਕ ਆ, ਮੈਂ ਜਿਹੜੇ ਸੱਚੇ ਬੰਦਿਆਂ ਨੂੰ ਨਜਾਇਜ਼ ਪਰਚੇ ਪਾ ਦੇਣਾ, ਇਹ ਵੀ ਵਲਟੋਹਾ ਸਾਹਿਬ ਦੀ ਜਾਂ ਪਿਛਲੀ ਕਾਂਗਰਸ ਦੀ ਜਿਹੜੀ ਸਰਕਾਰ ਸੀ, ਇਹਨਾਂ ਨੇ ਬੜਾ ਧੱਕਾ ਕੀਤਾ ਜੀ।
ਇਸ ਗੱਲ ਨੂੰ ਤਾਂ ਵਿਰੋਧੀ ਵੀ ਮੰਨਦੇ ਆ ਜੀ ਕਿ ਐਮਐਲਏ ਸਰਦਾਰ ਸਰਵਨ ਸਿੰਘ ਧੁੰਨ ਨੇ ਰ- ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ, ਤੁਸੀਂ ਸਮਾਂ ਦਿੱਤਾ।
ਮੈਂ ਵੀ ਭੁੱਲਰ ਸਾਹਿਬ ਤੁਹਾਡਾ ਤੇ ਤੁਹਾਡੀ ਪ੍ਰੋਪਰ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੇ ਸੱਚੇ ਪਾਤਸ਼ਾਹ ਹਰ ਇੱਕ ਨੂੰ ਸਮੱਥਾ ਬਖਸ਼ੇ ਜੀ ਤੇ ਸਾਰੇ ਚੜ੍ਹਦੀ ਕਲਾ ਨਾਲ ਰਹਿਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਪੰਚ ਸਰਦਾਰ ਸਰਵਨ ਸਿੰਘ ਜਨਾਬ, ਪਿੰਡ ਰਤੋਕੇ ਗੁਰਦੁਆਰਾ, ਤੇ ਜਿਨ੍ਹਾਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਤੇ ਤੁਸੀਂ ਵੇਖਦੇ ਰਹੋ Roban TV, ਤੇ ਜੇ ਵੀਡੀਓ ਚੰਗੀ ਲੱਗੇ ਤੇ ਇਹਨੂੰ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੇ ਵਿਚਾਰ ਵੀ ਜ਼ਰੂਰ ਦਿਓ। ਧੰਨਵਾਦ।